ਸਾਰਿਆਂ ਦੀ ਆਵੇ ਫੋਟੋ। ਆਇਓ ਜੀ, ਆਇਓ।
मेरे मोहन तेरा मुस्कुरा मुस्कुराना।
ये विशेष वर्ग का इतिहास नहीं है। और मैं आज होशियारपुर में भी था, जलंधर में भी परसों फंक्शन था। मैंने एक बात कही, ब्राह्मण कुल की विशेषता ही यही रही है कि
ਹਾਂਜੀ ਸਰ, ਅੱਜ ਦੇ ਪ੍ਰੋਗਰਾਮ ਬਾਰੇ। ਹਾਂਜੀ।
ਭਗਵਾਨ ਪਰਸ਼ੁਰਾਮ ਜੀ ਮਹਾਰਾਜ ਕੀ ਜੈ। ਬ੍ਰਾਹਮਣ ਮੰਡਲ ਰਜਿਸਟਰਡ ਖਾਟੀ ਧਾਮ ਫਗਵਾੜਾ ਅੱਜ ਭਗਵਾਨ ਪਰਸ਼ੁਰਾਮ ਜੀ ਦੇ ਜਨਮ ਉਤਸਵ ਤੇ ਖਾਟੀ ਧਾਮ ਵਿਖੇ, ਜਿਹੜੇ ਭਗਵਾਨ ਪਰਸ਼ੁਰਾਮ ਜੀ ਤਪਸਥਲੀ ਆ, ਉੱਥੇ ਹਰ ਇੱਕ ਆਏ ਹੋਏ ਸੱਜਣ ਦਾ ਸਵਾਗਤ ਕਰਦਾ ਹੈ ਔਰ ਬੜਾ ਧੰਨਵਾਦ ਕਰਦਾ ਹੈ। ਇਸ ਅ, ਜਿਹੜਾ ਅਕਸ਼ੈ ਤ੍ਰਿਤੀਆ ਦਾ ਭਗਵਾਨ ਪਰਸ਼ੁਰਾਮ ਜੀ ਦਾ ਜਨਮ ਉਤਸਵ ਆ, ਬੜੀ ਧੂਮਧਾਮ ਨਾਲ ਮਨਾਇਆ ਗਿਆ। ਇਸ ਵਿੱਚ ਸਾਡੇ ਮੁੱਖ ਮਹਿਮਾਨ ਐਕਸ ਕੈਬਨਿਟ ਮਿਨਿਸਟਰ ਸ਼੍ਰੀ ਬ੍ਰਹਮ ਸ਼ੰਕਰ ਜਿੰਪਾ ਜੀ ਸੀਗੇ। ਉਸ ਤੋਂ ਇਲਾਵਾ ਸਾਡੇ ਸ਼ਹਿਰ ਦੇ ਨੇਤਾ ਸਰਦਾਰ ਜੋਗਿੰਦਰ ਸਿੰਘ ਮਾਨ ਜੀ ਔਰ ਸਾਡੇ ਸ਼ਹਿਰ ਦੇ ਮੇਅਰ ਸ਼੍ਰੀ ਰਾਮਪਾਲ ਉੱਪਲ ਜੀ ਔਰ ਸਾਡੇ ਇਲਾਕੇ ਦੇ ਐਮਐਲਏ ਸਰਦਾਰ ਬਲਵਿੰਦਰ ਸਿੰਘ ਧਾਲੀਵਾਲ ਜੀ, ਦਲਜੀਤ ਰਾਜੋ ਜੀ, ਹਰਜੀਤ ਮਾਨ ਜੀ, ਪਵਨ ਸ਼ਰਮਾ ਪੱਪੀ ਜੀ ਔਰ ਸਾਡੇ ਬੀਜੇਪੀ ਦੇ ਨੇਤਾ ਆਸ਼ੂ ਸਾਂਪਲਾ ਜੀ, ਉਹਨਾਂ ਨਾਲ ਭਾਰਤੀ ਸ਼ਰਮਾ ਜੀ ਔਰ ਹਿੰਦੂ ਸੰਗਠਨਾਂ ਵਿੱਚੋਂ ਸਾਡੇ ਇੰਦਰਜੀਤ ਕਰਵਲ ਜੀ, ਅਜੇ ਮਹਿਤਾ ਜੀ, ਵਿਪਨ ਸ਼ਰਮਾ ਪੱਤਾ ਜੀ ਔਰ ਹੋਰ ਵੀ ਬਹੁਤ ਸਾਰੇ ਸਾਡੇ ਸੰਗਠਨ, ਹਿੰਦੂ ਧਾਰਮਿਕ ਸੰਗਠਨ, ਗਊਸ਼ਾਲਾ ਤੋਂ ਸਾਡੇ ਜਗਮੋਹਨ ਜੈਰਾ ਜੀ ਔਰ ਵੱਖ ਵੱਖ ਪਿੰਡਾਂ ਵਿੱਚੋਂ, ਜਿਵੇਂ ਕਿ ਸਾਡੇ ਅਹ, ਬਜੀਦੋਵਾਲ ਪਿੰਡ ਦੇ ਸਰਪੰਚ, ਉਹ ਵੀ ਆਏ ਸੀਗੇ, ਭਾਣੂਕੇ ਪਿੰਡ ਤੋਂ ਵੀ ਆਏ। ਮਤਲਬ ਕਿਹੜਾ ਬੰਦਾ ਹੈਗਾ ਜਿਹੜਾ ਨਹੀਂ ਆਇਆ? ਔਰ ਹਰ ਬੰਦੇ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਔਰ ਉਹਨਾਂ ਨੂੰ ਅਸੀਂ ਭਗਵਾਨ ਤੋਂ ਉਹਨਾਂ ਵਾਸਤੇ ਇਹ ਦੁਆ ਮੰਗਦੇ ਹਾਂ ਕਿ ਭਗਵਾਨ ਉਹਨਾਂ ਸਾਰਿਆਂ ਉੱਪਰ ਆਪਣੀ ਕਿਰਪਾ ਕਰਨ ਔਰ ਸਾਰੇ ਜਣੇ ਵਧਣ ਫੁੱਲਣ। ਔਰ ਇੱਕ ਵਾਰੀ ਮੈਂ ਆਇਆ ਹੋਇਆ ਫੇਰ ਸਾਰਿਆਂ ਦਾ ਧੰਨਵਾਦ ਕਰਦਾ। ਭਗਵਾਨ ਪਰਸ਼ੁਰਾਮ ਜੀ ਮਹਾਰਾਜ ਕੀ ਜੈ।